ਇੱਥੇ ਝੋਨਾ ਦੇਖੋ, ਬੋਟ ਚੱਲਦੀ ਨਹੀਂ ਸੀ। ਆ ਭਰਾਵਾਂ ਕੋਲੇ ਚਾਰ ਦਿਨਾਂ ਤੋਂ ਪਾਣੀ ਨਹੀਂ ਪੁੱਜਿਆ ਇੱਥੇ ਨਾ, ਕੁਛ ਵੀ ਨਹੀਂ ਆਇਆ, ਨਾ ਪਾਣੀ ਆਇਆ ਨਾ ਕੋਈ ਪ੍ਰਸ਼ਾਦਾ ਆਇਆ। ਆਰਮੀ ਵਾਲੇ ਵੀ ਗੇੜੇ ਦੇ ਕੇ ਮੁੜ ਗਏ ਇੱਥੋਂ ਬਸ। ਤੇ ਸਾਡੀ ਬੋਟ ਵੀ ਇੱਥੇ ਚੱਲੀ ਨਹੀਂ ਕਿਉਂਕਿ ਝੋਨਾ ਹੈਗਾ ਇੱਥੇ ਨਾ।
ਤੇ ਉਹਦਾ
ਬਾਕੀ ਰਾਹ ਸਾਰਾ ਬੰਦ ਹੈ ਇਹਦਾ ਤਕਰੀਬਨ। ਦਮ ਚੜ ਗਿਆ ਹੁਣ ਚੱਲਦੇ, ਕਿਉਂਕਿ ਜ਼ੋਰ ਲੱਗਦਾ ਥੱਲੇ ਝੋਨਾ ਨਾ।
ਲਿਆ ਫੜਾ ਦੇ। ਨਹੀਂ ਤੇ
ਹੁਣ ਪਾਣੀ ਦੇ ਵਿੱਚ ਰਾਸ਼ਨ ਤੁਹਾਡੇ ਸਾਹਮਣੇ ਪਿਆ, ਪਾਣੀ ਪਿਆ। ਉਹ ਵੀਰ ਭੈਣਾਂ ਵੇਟ ਕਰ ਰਹੀਆਂ ਹੀ ਆ ਪਿਛਲੇ ਚਾਰ ਦਿਨਾਂ ਤੋਂ, ਤੇ ਅੱਜ ਪਹੁੰਚੇ ਆ ਇੱਥੇ। ਖੁਦ ਜਾਣਾ ਪਊ ਤੁਰ ਕੇ, ਕਿਉਂਕਿ ਥੱਲੋਂ ਵਾਹਣ ਬੜੇ ਪੋਲੇ ਆ। ਹੈ ਹਾਂ, ਇੱਕ ਸਰੀਰ ਨਿੱਗਰ ਆ, ਉਹਦਾ ਕਰਕੇ ਤੁਰਨਾ ਔਖਾ ਹੋ ਜਾਂਦਾ।
ਹਾਂ, ਇਹ ਮਿੱਟੀ ਚੀਕ ਨਹੀਂ ਹੈ ਭਾਈ।
ਤੁਰ ਮੂਹਰੇ ਬੜਾ ਦੇਖ, ਕੋਈ ਟੋਆ ਟਾਇਆ ਤਾਂ ਨਹੀਂ, ਤੇ ਬੱਟਾਂ ਬੁੱਟਾਂ ਉਤੋਂ ਦੀ ਪਾਰ ਜਾਂਦਾ ਕੰਮ।
ਨਹੀਂ ਨਹੀਂ ਨਹੀਂ
ਵੀਰ ਦੇਖੋ, ਇਹ ਉਹ ਸਾਹਮਣੇ ਦੇਖ ਸਕਦੇ ਹੋ ਕੈਮਰਾ, ਇਹਨਾਂ ਦੀਆਂ ਆਸਾਂ ਲੱਗੀਆਂ ਹੋਈਆਂ ਆਪਣੇ ਤੇ। ਪੂਰਾ ਨਾ ਚੜੀਏ ਇਹ ਹੋ ਨਹੀਂ ਸਕਦਾ। ਉਹ ਦੇਖੋ ਕਿੱਦਾਂ ਵੀਰ ਝਾਕ ਰਹੇ ਆ ਨਾ। ਹਿਸਾਬ ਲਾ ਲਓ ਵੀ ਅੱਧਾ ਕਿਲੋਮੀਟਰ ਹੋ ਗਿਆ ਸਾਨੂੰ ਬੋਟ ਖਿੱਚਦੇ ਨੂੰ,
ਕਿਲੋਮੀਟਰ ਹੋ ਜਾਊਗਾ ਜੀ। ਉਹ
ਅੱਧਾ ਕਿਲੋਮੀਟਰ ਹੋ ਗਿਆ। ਮੈਂ ਦਿਖਾ ਦੇ ਭਰਾ, ਖਿੱਚ ਕੇ ਲੈ ਚੱਲੇ ਹੁਣ।
ਕੱਟ ਚ ਚੱਲਦੀ ਨਹੀਂ ਬਾਪੂ ਜੀ।
ਚੱਲਦਾ ਨਹੀਂ ਬਾਪੂ ਜੀ, ਥੱਲੇ ਉਹ ਫਸਦਾ ਹੈਗਾ। ਪਹੁੰਚਦਾ ਗਏ ਅਸੀਂ, ਸਾਨੂੰ ਤੁਸੀਂ ਕਹਿੰਦੇ ਸੀ ਵੀ ਇੱਥੇ ਹੀ ਮੁੜ ਜਾਓ। ਉਹ ਤੇ ਸਾਡੇ ਕੋਲ ਕਾਲਾਂ ਗਈਆਂ, ਇੱਥੇ ਜੋਤੀ ਆ ਕੋਈ ਵੀਰ ਵੀ ਬਾਈ ਜੀ ਵਾਪਸ ਮੁੜ ਜਾਓ, ਖਾਤਰਾ ਨਾ ਲਓ। ਪਰ ਅਸੀਂ ਪਹੁੰਚੇ ਤਾਂ ਜ਼ਰੂਰ ਆ ਤੁਹਾਡੇ ਕੋਲੇ ਹਨਾ। ਮੇਰੀਆਂ ਭੈਣੋ, ਅਸੀਂ ਹਾਜ਼ਰ ਹਾਂ ਜਿੱਥੇ ਵੀ ਹੋਈਏ।
ਕੱਲ ਦੇ ਪਾਣੀ ਮੰਗਣੇ ਤੇ ਪਾਣੀ ਨਹੀਂ ਖਾਦਾ।
ਕੋਈ ਨਹੀਂ ਭੈਣ ਮੇਰੀ, ਅੱਜ ਲੈ ਕੇ ਆ ਗਿਆ ਤੁਹਾਡਾ ਵੀਰ ਪਾਣੀ ਹੈ।
ਲੈ ਵੀ ਲੈ ਫੜ ਇੱਧਰ ਕਰ ਦੇ। ਦੋ ਮਿੰਟ
ਸੜਕ ਕਿੱਥੇ ਆ? ਤੇ ਅੱਜ ਤੁਹਾਡਾ ਹੱਥ ਫੜ।
ਇੰਟਰਵਿਊ ਲੈਣੀ ਮੈਂ ਇਹਨਾਂ ਸਪਲਾਈ ਦੇਈ ਚਲੋ ਤੁਹਾਨੂੰ, ਅੱਗੇ ਅਸੀਂ ਸਮਾਨ ਭਰਾਈ ਦੇਈ ਜਾਂਦੇ ਹਾਂ, ਠੀਕ ਹੈ?
ਤੇਰਾ ਨਾਮ ਕੀ ਆ? ਬਲਕਾਰ।
ਤੁਰ ਕੇ ਅਸੀਂ ਦੇਈ ਜਾਂਦੇ ਹਾਂ, ਤੁਸੀਂ ਸਾਨੂੰ ਕੀ ਕਹਿੰਦੇ ਇੰਜਨ ਫਿੱਟ ਕਰੋ।
ਮੈਂ ਸਟਾਰਟ ਕਰਦਾ ਸ਼ਾਟ।
ਹਾਂਜੀ ਬਾਈ ਜੀ, ਇੱਥੇ ਝੋਨਾ ਦੇਖੋ, ਬੋਟ ਚੱਲਦੀ ਨਹੀਂ ਸੀ।
ਇਹ ਤੂੰ ਚਲਾਏਂਗਾ ਆਪਣੇ ਹਿਸਾਬ ਨਾਲ।
ਆ ਭਰਾਵਾਂ ਕੋਲੇ ਚਾਰ ਦਿਨਾਂ ਤੋਂ ਪਾਣੀ ਨਹੀਂ ਪੁੱਜਿਆ ਇੱਥੇ ਨਾ, ਕੁਛ ਵੀ ਨਹੀਂ ਆਇਆ, ਨਾ ਪਾਣੀ ਆਇਆ ਨਾ ਕੋਈ ਪ੍ਰਸ਼ਾਦਾ ਆਇਆ। ਆਰਮੀ ਵਾਲੇ ਵੀ ਗੇੜੇ ਦੇ ਕੇ ਮੁੜ ਗਏ ਇੱਥੋਂ ਬਸ। ਤੇ ਸਾਡੀ ਬੋਟ ਵੀ ਇੱਥੇ ਚੱਲੀ ਨਹੀਂ ਕਿਉਂਕਿ ਝੋਨਾ ਹੈਗਾ ਇੱਥੇ ਨਾ।
ਤੇ ਉਹਦਾ
ਬਾਕੀ ਰਾਹ ਸਾਰਾ ਬੰਦ ਹੈ ਇਹਦਾ ਤਕਰੀਬਨ। ਦਮ ਚੜ ਗਿਆ ਹੁਣ ਚੱਲਦੇ, ਕਿਉਂਕਿ ਜ਼ੋਰ ਲੱਗਦਾ ਥੱਲੇ ਝੋਨਾ ਨਾ।
ਲਿਆ ਫੜਾ ਦੇ। ਨਹੀਂ ਤੇ
ਹੁਣ ਪਾਣੀ ਦੇ ਵਿੱਚ ਰਾਸ਼ਨ ਤੁਹਾਡੇ ਸਾਹਮਣੇ ਪਿਆ, ਪਾਣੀ ਪਿਆ। ਉਹ ਵੀਰ ਭੈਣਾਂ ਵੇਟ ਕਰ ਰਹੀਆਂ ਹੀ ਆ ਪਿਛਲੇ ਚਾਰ ਦਿਨਾਂ ਤੋਂ, ਤੇ ਅੱਜ ਪਹੁੰਚੇ ਆ ਇੱਥੇ। ਖੁਦ ਜਾਣਾ ਪਊ ਤੁਰ ਕੇ, ਕਿਉਂਕਿ ਥੱਲੋਂ ਵਾਹਣ ਬੜੇ ਪੋਲੇ ਆ। ਹੈ ਹਾਂ, ਇੱਕ ਸਰੀਰ ਨਿੱਗਰ ਆ, ਉਹਦਾ ਕਰਕੇ ਤੁਰਨਾ ਔਖਾ ਹੋ ਜਾਂਦਾ।
ਹਾਂ, ਇਹ ਮਿੱਟੀ ਚੀਕ ਨਹੀਂ ਹੈ ਭਾਈ।
ਤੁਰ ਮੂਹਰੇ ਬੜਾ ਦੇਖ, ਕੋਈ ਟੋਆ ਟਾਇਆ ਤਾਂ ਨਹੀਂ, ਤੇ ਬੱਟਾਂ ਬੁੱਟਾਂ ਉਤੋਂ ਦੀ ਪਾਰ ਜਾਂਦਾ ਕੰਮ।
ਨਹੀਂ ਨਹੀਂ ਨਹੀਂ
ਵੀਰ ਦੇਖੋ, ਇਹ ਉਹ ਸਾਹਮਣੇ ਦੇਖ ਸਕਦੇ ਹੋ ਕੈਮਰਾ, ਇਹਨਾਂ ਦੀਆਂ ਆਸਾਂ ਲੱਗੀਆਂ ਹੋਈਆਂ ਆਪਣੇ ਤੇ। ਪੂਰਾ ਨਾ ਚੜੀਏ ਇਹ ਹੋ ਨਹੀਂ ਸਕਦਾ।
ਉਹ ਦੇਖੋ ਕਿੱਦਾਂ ਵੀਰ ਝਾਕ ਰਹੇ ਆ ਨਾ। ਹਿਸਾਬ ਲਾ ਲਓ ਵੀ ਅੱਧਾ ਕਿਲੋਮੀਟਰ ਹੋ ਗਿਆ ਸਾਨੂੰ ਬੋਟ ਖਿੱਚਦੇ ਨੂੰ,
ਕਿਲੋਮੀਟਰ ਹੋ ਜਾਊਗਾ ਜੀ। ਉਹ
ਅੱਧਾ ਕਿਲੋਮੀਟਰ ਹੋ ਗਿਆ। ਮੈਂ ਦਿਖਾ ਦੇ ਭਰਾ, ਖਿੱਚ ਕੇ ਲੈ ਚੱਲੇ ਹੁਣ।
ਕੱਟ ਚ ਚੱਲਦੀ ਨਹੀਂ ਬਾਪੂ ਜੀ।
ਚੱਲਦਾ ਨਹੀਂ ਬਾਪੂ ਜੀ, ਥੱਲੇ ਉਹ ਫਸਦਾ ਹੈਗਾ। ਪਹੁੰਚਦਾ ਗਏ ਅਸੀਂ, ਸਾਨੂੰ ਤੁਸੀਂ ਕਹਿੰਦੇ ਸੀ ਵੀ ਇੱਥੇ ਹੀ ਮੁੜ ਜਾਓ। ਹੋ ਤੇ ਸਾਡੇ ਕੋਲ ਕਾਲਾਂ ਗਈਆਂ, ਇੱਥੇ ਜੋਤੀ ਆ ਕੋਈ ਵੀਰ ਵੀ ਬਾਈ ਜੀ ਵਾਪਸ ਮੁੜ ਜਾਓ, ਖਾਤਰਾ ਨਾ ਲਓ। ਪਰ ਅਸੀਂ ਪਹੁੰਚੇ ਤਾਂ ਜ਼ਰੂਰ ਆ ਤੁਹਾਡੇ ਕੋਲੇ ਹਨਾ। ਮੇਰੀਆਂ ਭੈਣੋ, ਅਸੀਂ ਹਾਜ਼ਰ ਹਾਂ ਜਿੱਥੇ ਵੀ ਹੋਈਏ।
ਹਾਂ, ਅਸੀਂ ਕੱਲ ਦੇ ਪਾਣੀ ਮੰਗਣੇ ਆ ਤੇ ਪਾਣੀ ਨਹੀਂ ਖਾਦਾ ਸੀ।
ਕੋਈ ਨਹੀਂ ਭੈਣ ਮੇਰੀ, ਅੱਜ ਲੈ ਕੇ ਆ ਗਿਆ ਤੁਹਾਡਾ ਵੀਰ ਪਾਣੀ ਹੈ।
ਲੈ ਵੀ ਲੈ ਫੜ ਫੋਨ ਫੋਨ
ਸੜਕ ਕਿੱਥੇ ਆ? ਤੇ ਅੱਜ ਤੁਹਾਡਾ ਹੱਥ ਫੜ।
ਇੰਟਰਵਿਊ ਲੈਣੀ ਹੈ ਇਹਨਾਂ ਦਾ।